ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕੱਲ ਯਾਨੀ 12 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਕੱਲ ਜੇਕਰ ਤੁਸੀਂ ਕੋਈ ਅਹਿਮ ਕੰਮ ਮਿੱਥਿਆ ਹੋਇਆ ਹੈ ਜਾਂ ਕੋਈ ਸਰਕਾਰੀ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਸਫ਼ਰ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇਹ ਖਬਰ ਹੈ। ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਭਾਰਤ ਬੰਦ ਦੇ ਦੌਰਾਨ ਸਭ ਤੋਂ ਵੱਧ ਜੋ ਮੁਸ਼ਕਿਲ ਹੋਣ ਵਾਲੀ ਹੈ, ਉਹ ਆਮ ਵਸਨੀਕ ਨੂੰ ਹੋਣ ਜਾ ਰਹੀ ਹੈ। ਕੇਂਦਰ ਸਰਕਾਰ ਦੀਆਂ 10 ਯੂਨੀਅਨਾਂ ਨੇ ਜਿਨ੍ਹਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਹੈ ਤੇ ਇਸੇ ਬੰਦ ਨੂੰ ਸਮਰਥਨ ਵੀ ਦਿੱਤਾ ਹੈ ਸੰਯੁਕਤ ਕਿਸਾਨ ਮੋਰਚਾ ਨੇ ਵੀ। ਸੰਯੁਕਤ ਕਿਸਾਨ ਮੋਰਚਾ ਦੀਆਂ ਆਪਣੀਆਂ ਮੰਗਾਂ ਨੇ, ਜਿਵੇਂ ਕਿ ਭਾਰਤ ਯੂਐਸ ਟ੍ਰੇਡ ਡੀਲ। ਇਸ ਤੋਂ ਇਲਾਵਾ ਜੋ ਕੇਂਦਰੀ ਜਥੇਬੰਦੀਆਂ ਨੇ, ਉਹਨਾਂ ਦੀਆਂ ਆਪੋ ਆਪਣੀਆਂ ਮੰਗਾਂ ਨੇ। ਤਾਂ ਕੱਲ ਦਾ ਜੋ ਦਿਨ ਹੋਏਗਾ, ਉਹ ਬੇਹੱਦ ਅਹਿਮ ਹੋਏਗਾ ਉਹਨਾਂ ਸਾਰਿਆਂ ਦੇ ਲਈ ਜੋ ਆਪਣੀਆਂ ਮੰਗਾਂ ਦੇ ਲਈ ਸੜਕਾਂ ਤੇ ਉਤਰਨ ਵਾਲੇ ਨੇ ਤੇ ਉਹਨਾਂ ਲੋਕਾਂ ਦੇ ਲਈ ਜੋ ਲੋਕ ਆਪਣੇ ਜ਼ਰੂਰੀ ਕੰਮਾਂ ਨੂੰ ਲੈ ਕੇ ਕੱਲ ਦਾ ਜੋ ਹੈ ਪਲਾਨ ਬਣਾਈ ਫਿਰਦੇ ਨੇ। ਤਾਂ ਸਭ ਤੋਂ ਪਹਿਲੀ ਗੱਲ ਇਹ ਵੀ ਤੁਹਾਨੂੰ ਦੱਸਾਂਗੀ ਕਿਹੜੀ ਕਿਹੜੀ ਜਥੇਬੰਦੀਆਂ ਇਸ ਦੇ ਵਿੱਚ ਸ਼ਾਮਲ ਨੇ, ਕੀ ਕੱਲ ਬੰਦ ਰਹੇਗਾ, ਕੀ ਖੁੱਲਾ ਰਹੇਗਾ, ਇਸ ਤੋਂ ਇਲਾਵਾ ਤੁਹਾਨੂੰ ਕੀ ਕਰਨਾ ਚਾਹੀਦਾ, ਇਹ ਸਭ ਤੇ ਅਸੀਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਜੋ ਕਾਲ ਹੈ, ਭਾਰਤ ਬੰਦ ਦੀ ਕਾਲ ਹੈ, ਉਸ ਨੂੰ ਦੇ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਇੱਕ ਇੱਕ ਕਰਕੇ ਤਰਤੀਬ ਵਾਈਜ਼ ਤੁਹਾਨੂੰ ਦੱਸੀਏ ਕਿ ਕੱਲ ਕਿਹੜੀਆਂ ਜੋ ਜਥੇਬੰਦੀਆਂ ਨੇ ਉਹ ਜੋ ਹੈ ਭਾਰਤ ਬੰਦ ਦਾ ਜੋ ਹੈ ਸੱਦਾ ਦੇ ਰਹੀਆਂ ਨੇ। ਇਸ ਦੇ ਵਿੱਚ ਕੀ ਹੈ? ਇੰਟਕ, ਇਸ ਤੋਂ ਇਲਾਵਾ AITUC ਯਾਨੀ ਕਿ ਏਟਕ, C2, HMS, AIUTUC ਤੇ TUCC, ਸੇਵਾ, ਉਸ ਤੋਂ ਇਲਾਵਾ LPF, UTUC, ਇਹ ਉਸ ਤੋਂ ਇਲਾਵਾ AICCTU, ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਇਹਨਾਂ ਦੇ ਜੋ ਮੁਲਾਜ਼ਮ ਨੇ, ਮਤਲਬ ਕਿ ਇਹ ਸਾਰੀਆਂ ਉਹ ਟ੍ਰੇਡ ਯੂਨੀਅਨਾਂ ਹੁੰਦੀਆਂ ਨੇ। ਟ੍ਰੇਡ ਯੂਨੀਅਨਾਂ ਦੇ ਨਾਲ ਜੁੜੇ ਹੋਏ ਕਰੀਬ-ਕਰੀਬ ਭਾਰਤ ਦੇ ਵਿੱਚ 25 ਕਰੋੜ ਮੁਲਾਜ਼ਮ ਨੇ ਜੋ ਜ਼ਿਆਦਾਤਰ ਸਰਕਾਰੀ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੇ। ਉਹ ਕੱਲ ਭਾਰਤ ਬੰਦ ਦੀ ਕਾਲ ਦੇ ਰਹੇ ਨੇ। ਭਾਰਤ ਬੰਦ ਜਦੋਂ ਹੋਏਗਾ ਤਾਂ ਉਸ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਵੀ ਆਉਣਗੀਆਂ, ਖਾਸ ਕਰਕੇ ਆਮ ਸ਼ਖਸ ਨੂੰ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਰਕਾਰ ਕਿਹੜੀਆਂ ਉਹ ਗੱਲਾਂ ਨੇ ਜਿਸ ਨੂੰ ਲੈ ਕੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਚਾਰ ਪੰਜ ਮੁੱਖ-ਮੁੱਖ ਗੱਲਾਂ ਨੇ ਜੋ ਅਕਸਰ ਇਸ ਤਰ੍ਹਾਂ ਦੀ ਟ੍ਰੇਡ ਯੂਨੀਅਨਾਂ ਸਮੇਂ-ਸਮੇਂ ਤੇ ਮੰਗ ਕਰਦੀਆਂ ਨੇ। ਜੋ ਚਾਰ ਪੰਜ ਗੱਲਾਂ ਨੇ, ਉਸ ਦੇ ਉੱਪਰ ਅਸੀਂ ਨਜ਼ਰ ਪਾ ਲਈਏ ਕਿ ਆਖਿਰਕਾਰ ਕਿਹੜੀਆਂ ਮੁੱਖ ਮੰਗਾਂ ਨੇ ਜਿਸ ਨੂੰ ਲੈ ਕੇ ਕੱਲ ਜੋ ਹੈ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਜਨਤਕ ਖੇਤਰ ਦੇ ਵਿੱਚ ਭਰਤੀ ਸ਼ੁਰੂ ਹੋਵੇ, ਯਾਨੀ ਕਿ ਮੰਗ ਇਹ ਹੈ ਕਿ ਜਦੋਂ ਕੇਂਦਰੀ ਅਦਾਰੇ ਨੇ ਉਹਨਾਂ ਦੇ ਵਿੱਚ ਭਰਤੀਆਂ ਘਟ ਗਈਆਂ ਨੇ ਜਾਂ ਕਰੀਬ-ਕਰੀਬ ਰੁਕੀਆਂ ਹੋਈਆਂ ਨੇ, ਉਸ ਦੇ ਵਿੱਚ ਭਰਤੀ ਹੋਵੇ, ਕਿਉਂਕਿ ਅੱਗੇ ਠੇਕਾ ਮੁਲਾਜ਼ਮਾਂ ਦਾ ਦੌਰ ਸ਼ੁਰੂ ਹੋ ਗਿਆ। ਨਿੱਜੀਕਰਨ, ਆਊਟਸੋਰਸਿੰਗ ਤੇ ਠੇਕਾਕਰਨ ਤੇ ਰੋਕ ਲੱਗੇ। ਬਹੁਤ ਸਾਰੀਆਂ ਜੋ ਸਰਕਾਰੀ ਜਥੇਬੰਦੀਆਂ ਨੇ, ਸਰਕਾਰੀ ਜੋ ਅਦਾਰੇ ਨੇ, ਉਹਨਾਂ ਦੇ ਵਿੱਚ ਨਿੱਜੀਕਰਨ ਅਤੇ ਆਊਟਸੋਰਸਿੰਗ ਬਹੁਤ ਜ਼ਿਆਦਾ, ਯਾਨੀ ਕਿ ਕੱਚੇ ਮੁਲਾਜ਼ਮਾਂ ਨੂੰ ਰੱਖਣ ਦਾ ਜੋ ਹੈ ਉਹ ਦੌਰ ਜ਼ਿਆਦਾ ਸ਼ੁਰੂ ਹੋ ਗਿਆ। ਇਸੇ ਨੂੰ ਲੈ ਕੇ ਇਹ ਵੀ ਵਿਰੋਧ ਕੀਤਾ ਜਾ ਰਿਹਾ ਹੈ। ਤੇ ਲੇਬਰ ਕੋਡ, ਜੋ ਚਾਰ ਲੇਬਰ ਕੋਡ ਆਏ ਨੇ, ਉਹ ਵੀ ਰੱਦ ਹੋਣ, ਜਿਸ ਦੇ ਵਿੱਚ ਮੁੱਖ ਗੱਲਾਂ ਕੀ ਨੇ ਕਿ ਕੰਮ ਕਰਨ ਦੇ ਘੰਟੇ ਵਧਾਏ ਗਏ ਨੇ, ਜੋ ਵੈਲਫੇਅਰ ਲੇਬਰ ਦਾ ਉਹ ਕਮਜ਼ੋਰ ਕੀਤਾ ਗਿਆ, ਉਸ ਤੋਂ ਇਲਾਵਾ ਲੇਬਰ ਲਾਅ ਜੋ ਹੈ ਉਹਨੂੰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਇਹਨਾਂ ਜਥੇਬੰਦੀਆਂ ਵੱਲੋਂ। ਇਸ ਕਰਕੇ ਇਹ ਚਾਰ ਲੇਬਰ ਕੋਡ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਮਨਰੇਗਾ ਦੀ ਮਜ਼ਦੂਰੀ ਦਾ ਜੋ ਰੇਟ ਹੈ ਉਹ ਵਧਾਉਣ ਦੀ ਵੀ ਮੰਗ ਹੈ। ਉਸ ਤੋਂ ਇਲਾਵਾ ਜੋ ਦਿਨ ਨੇ, ਹਾਲਾਂਕਿ ਫਿਲਹਾਲ ਜੋ ਜੀ ਰਾਮ ਜੀ ਜੋ ਯੋਜਨਾ ਬਣ ਗਈ ਹੈ ਉਹਦੇ ਵਿੱਚ 125 ਦਿਨ ਸਾਲ 'ਚ ਰੱਖਿਆ ਗਿਆ, ਪਰ ਇਸ ਨੂੰ ਵੀ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ। ਸਿੱਖਿਆ, ਸਿਹਤ ਅਤੇ ਰਾਸ਼ਨ ਤੇ ਜੋ ਹੈ ਉਹ ਖਰਚਾ ਵਧਾਉਣ ਦੀ ਗੱਲ ਕਹੀ ਗਈ ਹੈ, ਜੋ ਕਿ ਮੁੱਖ ਲੋੜਾਂ ਹੁੰਦੀਆਂ ਨੇ ਆਮ ਇਨਸਾਨ ਦੀਆਂ। ਤਾਂ ਜੋ ਇਹ ਟ੍ਰੇਡ ਯੂਨੀਅਨਾਂ ਨੇ, ਇਹਨਾਂ ਦੀਆਂ ਚਾਰ ਪੰਜ ਜੋ ਮੋਟੇ-ਮੋਟੀਆਂ ਮੁੱਖ ਮੰਗਾਂ ਨੇ, ਇਸ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਦੀਆਂ ਲੀਹਾਂ ਤੇ ਸਨ ਤੇ ਕੱਲ ਜੋ ਹੈ ਭਾਰਤ ਬੰਦ ਦਾ ਐਲਾਨ ਇਹਨਾਂ ਮੰਗਾਂ ਨੂੰ ਹੀ ਲੈ ਕੇ ਦਿੱਤਾ ਗਿਆ। ਇਸ ਤੋਂ ਬਾਅਦ ਸਵਾਲ ਪੈਦਾ ਹੁੰਦਾ ਹੈ ਕਿ ਆਮ ਇਨਸਾਨ ਜਿਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ 12 ਫਰਵਰੀ ਨੂੰ ਇਸ ਹੜਤਾਲ ਦੇ ਦੌਰਾਨ ਕੀ ਬੰਦ ਰਹੇਗਾ, ਕੀ ਖੁੱਲ੍ਹਾ ਰਹੇਗਾ। ਤਾਂ ਸਭ ਤੋਂ ਅਹਿਮ ਜੋ ਗੱਲ ਤੁਹਾਨੂੰ ਦੱਸੀ ਕੀ ਬੰਦ ਰਹਿਣ ਵਾਲਾ ਹੈ, ਜਿਸ ਦੇ ਹਿਸਾਬ ਨਾਲ ਤੁਹਾਡਾ ਪੂਰਾ ਦਿਨ ਲੰਘੇਗਾ, ਉਸ ਦੇ ਮੁਤਾਬਕ ਅਸੀਂ ਤੁਹਾਨੂੰ ਦੱਸੀਏ ਕਿ ਆਖਿਰਕਾਰ ਕੀ ਕੀ ਬੰਦ ਰਹੇਗਾ, ਕੀ ਬੰਦ ਰਹੇਗਾ। ਉਸ ਨੂੰ ਬੜੇ ਧਿਆਨ ਨਾਲ ਸੁਣਨ ਦੀ ਲੋੜ ਹੈ। ਪੂਰੇ ਭਾਰਤ ਦੀ ਅਸੀਂ ਗੱਲ ਕਰ ਰਹੇ ਹਾਂ। 25 ਕਰੋੜ ਜੋ ਨੇ ਉਹ ਮੁਲਾਜ਼ਮ ਸੜਕਾਂ ਤੇ ਉਤਰਨ ਦੀ ਉਮੀਦ ਲਗਾਈ ਜਾ ਰਹੀ ਹੈ। ਵੱਡੇ ਸ਼ਹਿਰ ਜਿੱਥੇ ਜ਼ਿਆਦਾ ਦਬਦਬਾ ਰਹੇਗਾ, ਉਹਨਾਂ ਸ਼ਹਿਰਾਂ ਦੇ ਵਿੱਚ ਜੋ ਹੈ ਉਹ ਉਹਨਾਂ ਸ਼ਹਿਰਾਂ ਦੇ ਬਾਜ਼ਾਰ ਜੋ ਨੇ ਉਹ ਬੰਦ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਕਈ ਸ਼ਹਿਰਾਂ ਦੇ ਵਿੱਚ ਸਰਕਾਰੀ ਬੈਂਕ, ਹਾਲਾਂਕਿ ਇਹ ਉਮੀਦ ਲਗਾਈ ਜਾ ਰਹੀ ਕਿ ਸਰਕਾਰੀ ਬੈਂਕ ਕਰੀਬ-ਕਰੀਬ ਬੰਦ ਰਹਿਣਗੇ, ਕਿਉਂਕਿ ਇਹ ਟ੍ਰੇਡ ਯੂਨੀਅਨਾਂ ਸਿੱਧੇ ਤੌਰ ਤੇ ਇਸ ਤਰ੍ਹਾਂ ਦੇ ਅਦਾਰਿਆਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਇਸ ਕਰਕੇ ਜੇਕਰ ਕੱਲ ਕੋਈ ਸਰਕਾਰੀ ਬੈਂਕ ਦੇ ਵਿੱਚ ਕੰਮ ਹੈ ਤਾਂ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਤੁਹਾਨੂੰ ਕੱਲ ਸਰਕਾਰੀ ਬੈਂਕ ਦੇ ਵਿੱਚ ਕੰਮ ਜਾਣਾ ਹੈ ਤਾਂ ਉਹ ਹੋ ਸਕਦਾ ਕਿ ਕੰਮ ਨਾ ਹੋਵੇ। ਇਸ ਕਰਕੇ ਤੁਹਾਨੂੰ ਕੱਲ ਦਾ ਦਿਨ ਜੋ ਹੈ ਬੇਹੱਦ ਅਹਿਮ ਰਹਿਣ ਵਾਲਾ ਹੈ। ਜਾਮ ਕਾਰਨ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ, ਕਿਉਂਕਿ 25 ਕਰੋੜ ਮੁਲਾਜ਼ਮ ਜੋ ਹੈ ਹੜਤਾਲ ਤੇ ਰਹਿਣਗੇ। ਇਸ ਕਰਕੇ ਗਰਾਊਂਡ ਦੇ ਉੱਪਰ ਜੋ ਹੈ ਉਹ ਸਥਿਤੀ ਕੁਝ ਅਲੱਗ ਹੋ ਸਕਦੀ ਹੈ, ਇਸ ਕਰਕੇ ਜਾਮ ਵੀ ਹੋ ਸਕਦਾ ਹੈ। ਇਸ ਕਰਕੇ ਜੇਕਰ ਤੁਸੀਂ ਕੋਈ ਜ਼ਰੂਰੀ ਯਾਤਰਾ ਕਰਨੀ ਹੈ ਤਾਂ ਤੁਹਾਡੇ ਲਈ ਮੁਸ਼ਕਲ ਆ ਸਕਦੀ ਹੈ। ਇਸ ਕਰਕੇ ਐਡਵਾਂਸ ਦੇ ਵਿੱਚ ਹੀ ਸੋਚ ਕੇ ਚੱਲੋ। ਕਈ ਥਾਵਾਂ ਤੇ ਬੱਸਾਂ ਵੀ ਬੰਦ ਰਹਿ ਸਕਦੀਆਂ ਨੇ। ਇਸ ਕਰਕੇ ਜੇ ਬੱਸਾਂ ਬੰਦ ਰਹਿਣਗੀਆਂ ਤਾਂ ਇਹ ਸਮਝੋ ਕਿ ਕਰੀਬ-ਕਰੀਬ ਤੁਹਾਡੇ ਕੋਈ ਵੀ ਜ਼ਰੂਰੀ ਕੰਮ ਜਾਂ ਜੋ ਕੱਲ ਕੋਈ ਤੁਸੀਂ ਕੋਈ ਯਾਤਰਾ ਕਰਨੀ ਹੈ ਤਾਂ ਉਸ ਤੇ ਅਸਰ ਪੈ ਸਕਦਾ ਹੈ। ਪੰਜਾਬ ਦੀ ਗੱਲ ਕਰੀਏ ਤਾਂ ਕੱਲ ਪੰਜਾਬ ਦੇ ਵਿੱਚ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਦੀ ਵੀ ਹੜਤਾਲ ਹੈ, ਜਿਸ ਦੇ ਵਿੱਚ PRTC ਵੀ ਆਉਂਦੀ ਹੈ, ਪਨਬਸ ਵੀ ਆਉਂਦੀ ਹੈ। ਇਹਨਾਂ ਦੀ ਮੰਗ ਹੈ ਕਿ ਜੋ ਕੱਚੇ ਮੁਲਾਜ਼ਮ ਦੀਆਂ ਵੈਲਫੇਅਰ ਨੇ, ਤਨਖਾਹਾਂ ਨੇ ਜਾਂ ਇਹਨਾਂ ਦੇ ਜੋ ਫੰਡ ਨੇ ਉਹ ਸਹੀ ਸਮੇਂ ਤੇ ਪੂਰੇ ਨਹੀਂ ਹੋ ਰਹੇ। ਇਸ ਕਰਕੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੋਈ ਹੈ। ਕੱਚੇ ਮੁਲਾਜ਼ਮਾਂ ਦੀ ਹੜਤਾਲ ਕਾਰਨ ਪੰਜਾਬ ਦੇ ਵਿੱਚ ਤਾਂ ਕੱਲ ਜੋ ਹੈ ਆਵਾਜਾਈ ਪ੍ਰਭਾਵਿਤ ਰਹਿਣ ਵਾਲੀ ਹੈ। ਕਈ ਸੂਬਿਆਂ ਦੇ ਵਿੱਚ ਜਿਵੇਂ ਕੇਰਲ ਤੇ ਕਰਨਾਟਕ ਵਿੱਚ ਸਕੂਲ ਕਾਲਜ ਵੀ ਬੰਦ ਰਹਿਣਗੇ। ਤੁਹਾਡੇ ਮਨ 'ਚ ਸਵਾਲ ਆ ਰਿਹਾ ਹੋਣਾ ਕਿ ਸਕੂਲ ਖੁੱਲ੍ਹੇ ਰਹਿਣਗੇ ਜਾਂ ਬੰਦ ਰਹਿਣਗੇ, ਪਰ ਕੇਰਲ ਤੇ ਕਰਨਾਟਕ ਸਣੇ ਹੋਰ ਕਈ ਸੂਬੇ ਨੇ ਜਿੱਥੇ ਸਕੂਲ ਕਾਲਜ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ। ਤਾਂ ਇਹ ਵੀ ਹੋ ਸਕਦਾ ਹੈ ਕਿ ਸਕੂਲ ਕਾਲਜ ਜਦੋਂ ਟ੍ਰੇਡ ਯੂਨੀਅਨ ਦਾ ਅਸਰ ਜਿੱਥੇ ਜ਼ਿਆਦਾ ਰਹੇਗਾ ਉੱਥੇ ਸਕੂਲ ਕਾਲਜ ਵੀ ਬੰਦ ਰਹਿਣਗੇ। ਤਾਂ ਜੋ ਹੈ ਹੜਤਾਲ ਵਾਲੇ ਦਿਨ ਤੁਹਾਡੇ ਲਈ, ਆਮ ਇਨਸਾਨ ਦੇ ਲਈ, ਜਿਹਨੇ ਬੈਂਕ ਜਾਣਾ, ਜਿਸ ਨੇ ਯਾਤਰਾ ਕਰਨੀ ਹੈ ਜਾਂ ਕੋਈ ਜ਼ਰੂਰੀ ਕੰਮ ਮਿੱਥਿਆ ਹੋਇਆ ਹੈ, ਤਾਂ ਕੱਲ ਦਾ ਦਿਨ ਬੜੇ ਇਹਤਿਆਤਨ ਹੈ। ਜੇਕਰ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਕਿਸੇ, ਉਸ ਤੋਂ ਬਿਨਾਂ ਤੁਹਾਡਾ ਨਹੀਂ ਸਰ ਸਕਦਾ, ਜੇਕਰ ਬੈਂਕ ਦਾ ਕੰਮ ਹੈ ਤਾਂ ਹੋ ਸਕਦਾ ਪ੍ਰਭਾਵਿਤ ਹੋ ਸਕਦਾ ਹੈ। ਪਰ ਉਸ ਤੋਂ ਇਲਾਵਾ ਜੇਕਰ ਕੋਈ ਯਾਤਰਾ ਕਰਨੀ ਹੈ ਤਾਂ ਹੋ ਸਕਦਾ ਤੁਹਾਨੂੰ ਐਡਵਾਂਸ ਦੇ ਵਿੱਚ ਹੀ ਉਸ ਨੂੰ ਪਲਾਨ ਕਰਨਾ ਪਵੇ ਜਾਂ ਰੀਸ਼ਡਿਊਲ ਕਰਨਾ ਪਵੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬੰਦ ਕੀ ਰਹੇਗਾ ਅਸੀਂ ਤੁਹਾਨੂੰ ਦੱਸਤਾ, ਹੁਣ ਖੁੱਲ੍ਹਿਆ ਕੀ ਰਹੇਗਾ ਉਸ ਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਖੁੱਲ੍ਹਿਆ ਕੀ ਰਹੇਗਾ। ਖੁੱਲ੍ਹੇ ਰਹਿਣ ਦੇ ਵਿੱਚ ਕੀ ਕੁਝ ਆਏਗਾ ਤੁਹਾਨੂੰ ਦੱਸ ਦਈਏ ਕਿ ਹਸਪਤਾਲ ਤੇ ਮੈਡੀਕਲ ਸੇਵਾਵਾਂ ਜੋ ਬੇਹੱਦ ਜ਼ਰੂਰੀ ਨੇ ਉਹ ਆਮ ਵਾਂਗ ਖੁੱਲ੍ਹੀਆਂ ਰਹਿਣਗੀਆਂ ਤਾਂ ਕਿ ਜੋ ਮਰੀਜ਼ ਨੇ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਨਿੱਜੀ ਦਫ਼ਤਰ, ਪ੍ਰਾਈਵੇਟ ਕੰਪਨੀਆਂ ਖੁੱਲ੍ਹੀਆਂ ਰਹਿਣਗੀਆਂ, ਕੱਲ੍ਹ ਉਹਨਾਂ ਨੂੰ ਛੁੱਟੀ ਨਹੀਂ ਹੈ। ਜੇਕਰ ਕੋਈ ਸਮਝ ਰਿਹਾ ਕਿ ਕੱਲ੍ਹ ਸਾਨੂੰ ਵੀ ਛੁੱਟੀ ਹੋਏਗੀ ਜੋ ਪ੍ਰਾਈਵੇਟ ਨੌਕਰੀ ਕਰਦਾ, ਤਾਂ ਅਜਿਹਾ ਨਹੀਂ ਹੈ। ਏਅਰਪੋਰਟ, ATM ਇਹ ਖੁੱਲ੍ਹੇ ਰਹਿਣਗੇ, ਫਲਾਈਟਾਂ ਚੱਲ ਰਹੀਆਂ ਹੋਣਗੀਆਂ, ਰੇਲਵੇ ਵੀ ਚੱਲ ਰਹੀ ਹੋਏਗੀ। ਹੁਣ ਤੱਕ ਦੀ ਜਾਣਕਾਰੀ ਮੁਤਾਬਕ ਇਹ ਹੈ ਕਿ ਰੇਲਵੇ ਤੇ ਅਸਰ ਨਹੀਂ ਹੈ, ਪਰ ਇਹ ਹੋ ਸਕਦਾ ਹੈ ਕਿ ਸਲੋ ਹੋ ਸਕਦਾ ਹੈ ਕਿਉਂਕਿ ਉਸ ਦੇ ਦਬਾਅ ਵੀ ਵੱਧ ਸਕਦਾ ਹੈ। ਜੇਕਰ ਬੱਸਾਂ ਬੰਦ ਰਹਿ ਸਕਦੀਆਂ ਨੇ ਤਾਂ ਸਾਰਾ ਦਬਾਅ ਰੇਲਵੇ ਤੇ ਜਾਏਗਾ, ਤਾਂ ਉਸ ਦੀ ਜੋ ਆਵਾਜਾਈ ਉਹ ਪ੍ਰਭਾਵਿਤ ਹੋ ਸਕਦੀ, ਇਸ ਤਰ੍ਹਾਂ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤੇ ਹੋਰ ਜ਼ਰੂਰਤ ਦੀਆਂ ਜੋ ਵਸਤਾਂ ਨੇ ਉਹ ਖੁੱਲ੍ਹੀਆਂ ਰਹਿਣਗੀਆਂ, ਜਿਸ ਕਰਕੇ ਆਮ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਪੰਜਾਬ ਦੇ ਐਂਗਲ ਤੋਂ ਗੱਲ ਕਰੀਏ ਤਾਂ ਪੰਜਾਬ ਦੇ ਐਂਗਲ ਤੋਂ ਅਹਿਮ ਦਿਨ ਕੱਲ੍ਹ ਦਾ ਇਸ ਕਰਕੇ ਵੀ ਰਹਿਣ ਵਾਲਾ ਹੈ ਅਹਿਮ ਦਿਨ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇੰਡੀਆ US trade deal ਜੋ ਕਿ ਹਜੇ ਮਾਰਚ ਮਹੀਨੇ ਦੇ ਵਿੱਚ ਸਾਈਨ ਹੋਣੀ ਹੈ, ਪਰ ਉਸ ਦੇ ਜੋ ਤਤਕਰਾ ਹੈ ਉਹ ਸਾਹਮਣੇ ਆ ਗਿਆ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਨੇ ਭਾਰਤ ਬੰਦ ਦੀ ਕਾਲ ਵੀ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਜੋ ਟ੍ਰੇਡ ਯੂਨੀਅਨਾਂ ਨੇ ਉਹਨਾਂ ਨੂੰ ਸਪੋਰਟ ਵੀ ਕਰ ਰਹੀ ਹੈ। ਪੰਜਾਬ ਦੇ ਵਿੱਚ ਜੋ ਕੱਚੇ ਮੁਲਾਜ਼ਮ ਨੇ ਰੋਡਵੇਜ਼ ਦੇ ਵਿੱਚ, ਉਹਨਾਂ ਨੇ ਪਹਿਲਾਂ ਤੋਂ ਹੀ ਕਾਲ ਦਿੱਤੀ ਹੋਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਇਸ ਕਰਕੇ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਅਸਰ ਰਹਿਣ ਵਾਲਾ ਹੈ ਭਾਰਤ ਬੰਦ ਦਾ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ 12 ਫਰਵਰੀ ਦਾ ਦਿਨ ਯਾਨੀ ਹੜਤਾਲ ਵਾਲੇ ਦਿਨ ਤੁਹਾਨੂੰ ਆਪਣਾ ਕੋਈ ਵੀ ਜ਼ਰੂਰੀ ਕੰਮ ਬੜੇ ਧਿਆਨ ਨਾਲ ਕਰਨਾ ਹੈ, ਐਕਸਟਰਾ ਟਾਈਮ ਲੈ ਕੇ ਚੱਲਣਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਕਿ ਕਿਸੇ ਸਮੇਂ ਦੇ ਵਿੱਚ 4 ਘੰਟੇ 5 ਘੰਟੇ ਲੱਗਣਗੇ ਤਾਂ ਹੋ ਸਕਦਾ ਕਿ ਉਹ ਸਮਾਂ ਦੁੱਗਣਾ ਵੀ ਹੋ ਸਕਦਾ ਹੈ। ਇਸ ਕਰਕੇ ਭਾਰਤ ਬੰਦ ਦੇ ਵਿੱਚ ਅਸਰ ਕਿਸ ਤਰ੍ਹਾਂ ਦਾ ਦਿਖੇਗਾ ਇਹ ਦੇਖਣ ਵਾਲੀ ਗੱਲ ਹੋਏਗੀ, ਪਰ ਆਮ ਇਨਸਾਨ ਨੂੰ ਆਪਣਾ ਕੋਈ ਵੀ ਜ਼ਰੂਰੀ ਕੰਮ ਬੜੇ ਧਿਆਨ ਨਾਲ ਕਰਨਾ ਹੋਏਗਾ ਕਿਉਂਕਿ ਅਸਰ ਹੇਠ ਆਮ ਇਨਸਾਨ ਹੀ ਆਏਗਾ।